ਹੋਲੀ ਦਾ ਤਿਉਹਾਰ ਪੂਰੇ ਪੰਜਾਬ ਕੀ ਪੂਰੇ ਹਿੰਦੁਸਤਾਨ ਦੇ ਵਿੱਚ ਮਨਾਇਆ ਜਾਂਦਾ ਹੈ ਤੇ ਉੱਥੇ ਹੀ ਜੋ ਅ, ਜ- ਗੱਲ ਕਰੀਏ ਪੰਜਾਬ ਦੇ ਜਲੰਧਰ ਸ਼ਹਿਰ ਦੀ, ਉੱਥੇ ਹੀ ਟ੍ਰੈਫਿਕ ਪੁਲਿਸ ਵੱਲੋਂ ਲਗਾਤਾਰ ਹੋਲੀ ਦੇ ਤਿਉਹਾਰ ਦੇ ਸੰਬੰਧ ਦੇ ਵਿੱਚ ਲੋਕਾਂ ਨੂੰ ਜੋ ਹੈ ਸ਼- ਲੋਕ ਕਿਹੜੇ ਲ- ਅ, ਸ਼ਰਾਬ ਪੀ ਕੇ ਗੱਡੀਆਂ ਚਲਾਉਂਦੇ ਨੇ ਜਾਂ ਅ, ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਦੇ ਉੱਤੇ ਪੁਲਿਸ ਵੱਲੋਂ ਲਗਾਤਾਰ ਸਵੇਰ ਤੋਂ ਕਿਹੜੇ ਨਾਕੇਬੰਦੀਆਂ ਕੀਤੀਆਂ ਜਾ ਰਹੀਆਂ। ਜੀ ਹਾਂ, ਅਸੀਂ ਇਸ ਟਾਈਮ ਖੜੇ ਹਾਂ ਲੰਬਾ ਪਿੰਡ ਚੌਂਕ ਦੇ ਵਿੱਚ, ਕਿੱਥੇ ਹੋਲੀ ਦਾ ਤਿਉਹਾਰ ਦੇ ਸੰਬੰਧ ਦੇ ਵਿੱਚ ਨਾਕਾ ਲਗਾਇਆ ਗਿਆ ਤੇ ਉੱਥੇ ਹੀ ਕਿਹੜੇ ਲੋਕਾਂ ਨੂੰ ਰੋਕ ਕੇ ਉਹਨਾਂ ਦੇ ਚਲਾਨ ਵੀ ਕੱਟੇ ਗਏ ਨੇ ਤੇ ਉਹਨਾਂ ਦੀਆਂ ਕਈਆਂ ਦੀਆਂ ਗੱਡੀਆਂ ਬੌਂਡ ਕਰ ਦਿੱਤੀਆਂ ਗਈਆਂ। ਤੇ ਉੱਥੇ ਹੀ ਅਹ, ਜੋ ਕਿੰਨਾ ਨੇ ਡਰਿੰਕ ਕੀਤੀ ਹੈ ਤੇ ਉਹ ਤੁਸੀਂ ਦੇਖ ਰਹੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸ਼ਰਾਬ ਪੀ ਕੇ ਕਿੱਦਾਂ ਹੁੱਲੜਬਾਜ਼ੀ ਕਰ ਰਹੇ ਨੇ ਜਾਂ ਉਹਨਾਂ ਦੇ ਪੁਲਿਸ ਦੇ ਉੱਤੇ ਕਿਹੜੇ ਆ ਅਹ, ਅਹ, ਗਲਤ ਆਰੋਪ ਕਿਹੜੇ ਲਗਾਏ ਜਾ ਰਹੇ ਨੇ। ਸਾਡੇ ਨਾਲ ਆਪਾਂ ਗੱਲਬਾਤ ਕਰਦੇ ਹੈਗੇ ਆ, ਐਸੀ ਗੱਲਬਾਤ ਕਰ, ਕੀ ਗੱਲ ਹੋਈ ਹੈ ਤੁਹਾਡੇ ਨਾਲ?
ना, पंजाबी को नहीं पकड़ना, भैया को पकड़ना है।
ਅੱਛਾ।
होली का दिन है, मैं बोला सर होली के दिन है, पैक लगा लिया हूँ।
कितना पैग लगाया?
दो पैक।
दो पैग आपके कितना आया उसमें?
अरे आप लोग जो मर्जी वो बना ले, एक मैं भैया हूँ।
आप भैया हो तो आप अ, प्रवासी।
यही जो पंजाबी है, दो हेलमेट नहीं लगाए, उनको छोड़ दिए, छोड़ दिया आप लोग।
अच्छा। दारू अ, दारू पी के गाड़ी चलानी सही है?
नहीं, वो सही नहीं है, गलत है, गलत है।
गलत है। रिश्वत देना गलत है?
नहीं, मैं रिश्वत किसको दिया?
आपने रिश्वत दी दे रहे थे।
किसको दिया?
मेरे पास वीडियो है आपकी।
नहीं, किसको दिया पैसा? मैं क्या दिया मैं?
मेरे पास वीडियो है भाई। पैसे दे रहे थे और क्या दे रहे थे? और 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 सब कुछ है।
क्या नोट का दिया?
और देना सही है? दारू च पी के दारू पी के गाड़ी चलानी सही है?
नहीं नहीं, एक मिनट, मैं किसको दिया पैसा?
मैं क्या दारू पी के गाड़ी चलानी सही है?
हाँ, होली का दिन है, और किसको का गाड़ी क्यों नहीं पकड़े?
दारू पी के गाड़ी चला, होली का दिन है। खुदा ना खास्ता कोई कुछ हो जाए फिर क-
ठीक है, बंद करो, आपका सरकार है।
अच्छा, आप जो मर्जी रूल तोड़ो।
हाँ, नहीं, रूल नहीं तोड़ रहे, वो नहीं नहीं, रूल नहीं तोड़ रहा हूँ मैं।
शराब पी है तो रूल तोड़ो।
नहीं नहीं, ये त्योहार मनाने के लिए बना है कि मैं की शराब पीने के लिए?
वो नहीं, होली का दिन है,
होली का दिन है, शराब पीना है क्या बना?
दो पैक मारा हूँ।
ਦੋ ਪੈਗ ਮਾਰਾ।
हाँ।
ਤੁਸੀਂ ਦੇਖੋ ਤਸਵੀਰਾਂ, ਪੁਲਿਸ ਵੱਲੋਂ ਅਹ, ਕਿਹੜਾ ਰੋਕਿਆ ਜਾਂਦਾ, ਰੋਕ ਕੇ ਉਹਨਾਂ ਦਾ ਚਲਾਨ ਕੱਟਿਆ ਜਾਂਦਾ। ਤੁਹਾਨੂੰ ਮਸ਼ੀਨ ਦੇ ਵਿੱਚ ਦਿਖਾਇਆ ਵੀ ਹੈ ਜੋ ਇੱਕ ਸੌ ਅਹ, ਇੱਕ ਸੌ ਚੁਰਾਨਵੇਂ ਔਰ ਪਚਾ- ਅਹ, ਇੱਕ ਸੌ ਚੁਰੰਜਾ ਔਰ ਪਚਾਨਵੇਂ ਅਹ, ਪਚਵੰਜਾ ਪਰਸੈਂਟ ਕਿਹੜੀ ਦਾਰੂ ਆਂਦੀ ਆ। ਉਹ ਆਪਣੇ ਮੂੰਹੋਂ ਕਹਿ ਰਿਹਾ ਮੈਂ ਹੋਲੀ ਦੇ ਤਿਉਹਾਰ ਤੇ ਕਿਹੜੇ ਪੈਗ ਲਗਾਏ ਗਏ ਨੇ। ਜਦੋਂ ਪੁਲਿਸ ਫੜੇ ਅਹ, ਰੋਕਦੀ ਹੈ ਤੇ ਪੁਲਿਸ ਨੂੰ ਰਿਸ਼ਵਤ ਦਿੰਦੇ ਵੀ ਕਿਹੜੇ ਆ ਵੀਡੀਓ ਬਣੀ ਹੈ ਅਹ, ਤੇ ਪੁਲਿਸ ਵੱਲੋਂ ਉਹਨਾਂ ਦਾ ਚਲਾਨ ਕੱਟਿਆ ਗਿਆ। ਬਾਈ ਜੀ, ਇਹ ਕੀ ਮਾਮਲਾ ਕੀ ਹੈ?
ਮਾਮਲਾ ਹੈ ਜੀ, ਅੱਜ ਮਾਨਯੋਗ ਸੀਪੀ ਸਾਹਿਬ ਦੇ ਹੁਕਮ ਮੁਤਾਬਕ ਸਾਡੇ ਮੈਡਮ ਏਡੀਸੀਪੀ ਟ੍ਰੈਫਿਕ ਸਾਹਿਬ ਦੇ ਹੁਕਮ ਮੁਤਾਬਕ ਅਸੀਂ ਸਵੇਰ ਤੋਂ ਅਸੀਂ ਜਿਹੜਾ ਜੋ ਸਾਨੂੰ ਹਦਾਇਤਾਂ ਮਿਲੀਆਂ ਕਿ ਕੋਈ ਵੀ ਹੁੱਲੜਬਾਜ਼ੀ ਨਾ ਕਰੇ, ਜਿਹੜਾ ਕੋਈ ਡਰਿੰਕ ਕਰਕੇ ਕੋਈ ਕੋਈ ਵਹੀਕਲ ਚਲਾਉਂਦਾ, ਉਹਨਾਂ ਨੂੰ ਮਤਲਬ ਰੋਕ ਕੇ ਚੈੱਕ ਕੀਤਾ ਜਾਵੇ। ਜਿਹਦੀ ਕਿਸੇ ਦੀ ਓਵਰਡੋਜ਼ ਸ਼ਰਾਬ ਆਉਂਦੀ ਆ, ਉਹਦਾ ਅਸੀਂ ਚਲਾਨ ਕਰਦੇ ਹਾਂ। ਅੱਜ ਲੰਮਾ ਪਿੰਡ ਚੌਂਕ ਦੇ ਵਿੱਚ ਅਸੀਂ ਖੜੇ ਸੀਗੇ ਤੇ ਆਪਣਾ ਤੁਹਾਡਾ ਮੀਡੀਆ ਗਰੁੱਪ ਵੀ ਸਾਰਾ ਖੜਾ ਸੀਗਾ। ਇਹ ਦੋ ਜਣੇ ਮੋਟਰਸਾਈਕਲ ਲੈ ਕੇ ਮੋਟਰਸਾਈਕਲ ਲੈ ਕੇ ਆਏ। ਇਹਨਾਂ ਬੰਦਿਆਂ ਨੂੰ ਮੈਂ ਬੜੇ ਜ਼ੋਰ ਨਾਲ ਮੈਂ ਰੋਕਿਆ ਆਪ, ਸ਼ਾਇਦ ਤੁਸੀਂ ਵੀਡੀਓ ਕੀਤੀ ਹੋਊਗੀ। ਤੇ ਉਸ ਤੋਂ ਬਾਅਦ ਇਹਨੂੰ ਚੈੱਕ ਕੀਤਾ, ਇਹਦੀ ਇੱਕ ਸੌ ਇਕਵੰਜਾ ਪਰਸੈਂਟ ਜਿਹੜੀ ਸ਼ਰਾਬ ਆਈ ਆ। ਜਿਹੜਾ ਵਹੀਕਲ ਚਲਾ ਰਿਹਾ ਵਾ, ਇਹਦੇ ਨਾਲ ਸੱਟ ਪੇਟ ਲੱਗ ਸਕਦੀ ਆ। ਇਸ ਕਰਕੇ ਇਹਨਾਂ ਨੂੰ ਰੋਕਣ ਵਾਸਤੇ, ਰੋਕਥਾਮ ਵਾਸਤੇ, ਕੋਈ ਲੜਾਈ ਝਗੜਾ ਨਾ ਹੋ, ਕਿਤੇ ਗੱਡੀ ਦੇ ਨਾਲ ਐਕਸੀਡੈਂਟ ਨਾ ਹੋ ਜੇ, ਇਸ ਕਰਕੇ ਇਹਨਾਂ ਨੇ Drink & Drive ਦਾ ਚਲਾਨ ਕੀਤਾ। ਜਿਸ ਕਰਕੇ ਇਹ ਸ਼ਰਾਬੀ ਹਾਲਤ ਵਿੱਚ ਆ। ਤੁਸੀਂ ਦੇਖਿਆ ਹੀ ਹੋਣਾ, ਤੁਸੀਂ ਇਹਦਾ ਨਾਮ ਵੀ ਬਿਆਨ ਲਿਆ ਆ। ਇਹ ਮਤਲਬ ਐਵੇਂ ਆਪਣੇ ਆਪ ਨੂੰ ਕਹਿ ਰਹੇ ਜੀ ਸਾਨੂੰ ਰੋਕਦੇ ਪੰਜਾਬੀ, ਉਹਦੇ ਇਹੋ ਜਿਹਾ ਕੋਈ ਮਸਲਾ ਨਹੀਂ। ਇਹ ਵੀ ਸਾਡੇ ਭਰਾ ਨੇ। ਜਿਹੜਾ ਕਾਨੂੰਨ ਤੋੜੇਗਾ, ਉਹਨੂੰ ਰੋਕਾਂਗੇ, ਚਾਹੇ ਉਹ ਪੰਜਾਬੀ ਆ, ਚਾਹੇ ਉਹ ਬਾਹਰ ਪ੍ਰਵਾਸੀ ਭਾਰਤ।
ਕਿੱਦਾਂ ਕਿੱਦਾਂ ਤੁਸੀਂ ਮੈਂ ਦੇਖਿਆ ਮੌਕੇ ਤੇ ਗੱਡੀ ਭਜਾਉਂਦਾ ਵੀ ਤੁਸੀਂ ਮੌਕੇ ਦੇ ਪਿੱਛੋਂ ਭੱਜਦੇ ਜਾਂਦੇ ਹੋ, ਗੱਡੀ ਫੜਦੇ ਪਏ ਹੋ, ਫਿਰ ਜਦੋਂ ਦਾਰੂ ਪੀਤੀ ਚੈੱਕ ਕੀਤੀ ਜਾਂਦੀ ਹੈ, ਉਦੋਂ ਵੀ ਇਸ ਦੇ ਉੱਤੇ ਅਹ, ਕਦੋਂ ਡਰਾਮਾ ਕਿਹੜਾ ਰਚਿਆ ਗਿਆ?
ਡਰਾਮਾ ਇਹੋ ਰਚਿਆ ਗਿਆ ਵੀ ਸਾਨੂੰ ਫੜਦੇ ਹੋ, ਉਹਨਾਂ ਨੂੰ ਨਹੀਂ ਫੜਦੇ। ਹੁਣ ਜਿਹਦੀ ਕਿਸੇ ਦੀ ਗਲਤੀ ਆ, ਪਹਿਲਾਂ ਤਾਂ ਇਹਨੂੰ ਮੈਂ ਰੋਕਿਆ, ਇਹਨੇ ਰੋਕਿਆ ਨਹੀਂ। ਮੈਂ ਫਿਰ ਇਹਨੂੰ ਜ਼ੋਰ ਨਾਲ ਰੋਕ ਕੇ ਇਹਦੀ ਚਾਬੀ ਕੱਢੀ, ਫਿਰ ਇਹਨੂੰ ਮੈਂ ਰੋਕ ਕੇ ਲਿਆ ਕੇ ਚੈੱਕ ਕੀਤਾ। ਚੈੱਕ ਕੀਤਾ ਤੇ ਇਹਦੀ ਸ਼ਰਾਬ ਪੀਤੀ ਆਈ। ਸ਼ਰਾਬ ਦੇ ਵਿੱਚ ਇਹਦਾ ਜਿਹੜਾ ਡਾਕੂਮੈਂਟ ਸ਼ੋਅ ਨਹੀਂ ਕਰ ਸਕਿਆ, ਉਹਦੇ ਵਿੱਚ ਇਹਦਾ ਜਿਹੜਾ ਦੋ ਸੌ ਸੱਤ ਦੇ ਵਿੱਚ ਮੋਟਰਸਾਈਕਲ ਬੰਦ ਕਰ ਦਿੱਤਾ। ਆਰਸੀ ਪੇਪਰ ਸ਼ੋਅ ਕਰੇਗਾ ਤਾਂ ਆਪਣਾ ਫਾਈਨ ਭੁਗਤ ਕੇ ਰਿਲੀਜ਼ ਕਰਾ ਲੇਗਾ। That is all ਹੈ, ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈਗੀ। ਇਹ ਆਮ ਹੀ ਨਾਰਮਲ ਚਲਾਨ ਹੈ ਸ਼ਰਾਬ ਦੇ।
ਏਦਾਂ ਹੀ ਏਦਾਂ ਹੀ ਨਾਕਿਆਂ ਦੇ ਵਿੱਚ ਬੰਦਿਆਂ ਨੂੰ, ਹੋਲੀ ਦੇ ਸੰਬੰਧ ਵਿੱਚ ਕਿਹੜੇ ਦਾਰੂ ਪੀਂਦੇ ਨੇ, ਉਹਨਾਂ ਨੂੰ ਤੁਹਾਡੇ ਵੱਲੋਂ ਕੀ ਅਪੀਲ ਕੀਤੀ ਜਾਂਦੀ ਹੈ? ਹਾਦਸੇ ਵੀ ਹੁੰਦੇ ਨੇ, ਡਰਿੰਕ ਪੀ ਕੇ ਗੱਡੀਆਂ ਚਲਾਉਂਦੀਆਂ, ਹੁੱਲੜਬਾਜ਼ੀ ਕਰਦੇ ਨੇ, ਧੀਆਂ ਭੈਣਾਂ ਦੇ ਉੱਤੇ ਕਿਹੜੀ ਹੋਲੀ ਦਾ ਰੰਗ ਵੀ ਕਿਹੜੇ ਸੱਟੇ ਜਾ ਰਹੇ ਆ।
ਇਹਨਾਂ ਨੂੰ ਇਹੋ ਹਦਾਇਤ ਕੀਤੀ ਜਾਂਦੀ ਹੈ ਵੀ ਜੇ ਆਪਣਾ ਤਿਉਹਾਰ ਮਨਾਉਣਾ ਹੈ, ਆਪਣੇ ਪਰਿਵਾਰ ਦੇ ਵਿੱਚ ਬਹਿ ਕੇ ਮਨਾਉਣ, ਚਾਹੇ ਦਾਰੂ ਪੀਂਦੇ ਆਪਣੇ ਘਰ ਵਿੱਚ ਬਹਿ ਕੇ ਪੀਣ। ਮੋਟਰਸਾਈਕਲ ਤੇ ਘੁੰਮਣਾ, ਹੁੱਲੜਬਾਜ਼ੀ ਕਰਨੀ, ਕਿਸੇ ਦੇ ਆਂਡਾ ਮਾਰਤਾ, ਕਿਸੇ ਨਾਲ ਕੋਈ ਲਲਕਾਰਾ ਮਾਰਤਾ, ਇਹ ਬਹੁਤ ਮਾੜੀ ਗੱਲ ਹੈ। ਇੱਦਾਂ ਦਾ ਨਹੀਂ ਹੋਣਾ ਚਾਹੀਦਾ। ਹੋਲੀ ਦਾ ਤਿਉਹਾਰ ਹੈ, ਬਹੁਤ ਵਧੀਆ, ਇਹਨਾਂ ਨੂੰ ਅਮਨ ਅਮਾਨ ਦੇ ਨਾਲ ਮਨਾਉਣਾ ਚਾਹੀਦਾ ਆਪਣੇ ਘਰ ਪਰਿਵਾਰ ਬੱਚਿਆਂ ਦੇ ਵਿੱਚ ਬੈਠ ਕੇ, ਤਾਂ ਕਿ ਰੋਡਾਂ ਤੇ ਘੁੰਮ ਕੇ ਮਨਾਇਆ ਜਾਵੇ।
ਇੱਕ ਐਸੀ ਗੱਲਬਾਤ ਕੀਤੀ ਗਈ ਹੈ ਜੋ ਸਬ ਇੰਸਪੈਕਟਰ ਨੇ ਅੱਜ ਨਾਕਾ ਲਗਾਇਆ ਗਿਆ। ਲਗਾਤਾਰ ਜਲੰਧਰ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਅ, ਨਾਕੇਬੰਦੀਆਂ ਕੀਤੀਆਂ ਗਈਆਂ। ਨਾਕੇਬੰਦੀਆਂ ਦੌਰਾਨ ਉਹਨਾਂ ਦੇ ਕਿਹੜੇ ਮੋਟਰਸਾਈਕਲ ਫੜ ਕੇ ਉਹਨਾਂ ਦੇ ਚਲਾਨ ਕੱਟੇ ਜਾ ਰਹੇ ਨੇ, ਗੱਡੀਆਂ ਬੌਂਡ ਕੀਤੀਆਂ ਜਾ ਰਹੀਆਂ, ਜੋ ਹੁੱਲੜਬਾਜ਼ੀਆਂ ਕੀਤੀ ਹੈ, ਸ਼ਰਾਬ ਪੀਤੀ ਜਾ ਰਹੀ ਹੈ, ਉਹਨਾਂ ਦੇ ਉੱਤੇ ਕਿਹੜੀ ਸਖਤ ਕਾਰਵਾਈਆਂ ਵੀ ਕੀਤੀਆਂ ਜਾ ਰਹੀਆਂ। ਕੈਮਰਾਮੈਨ ਦੇਵਰਾਜ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।